ਹਿੰਦ ਦੀ ਚਾਦਰ ਤੇਗ ਬਹਾਦਰ ਦਿੱਲੀ ਦੇ ਵਿੱਚ ਆਏ ਐ। ਤਿਲਕ ਜੰਜੂ ਦੀ ਰਾਖੀ ਖਾਤਰ ਗੁਰੂਆਂ ਸੀਸ ਕਟਾਏ ਐ, ਸਤਿਗੁਰਾਂ ਸੀਸ ਕਟਾਏ।
ਡੇਰਾ ਬਾਬਾ ਨਾਨਕ 'ਚ ਹੈ ਤੇ ਮੈਂ ਭਾਗਾਂ ਵਾਲੀ ਹਾਂ ਜੀ। ਮੈਨੂੰ ਮੇਰਾ ਇਹਦੇ 'ਚ ਕੋਈ ਨਹੀਂ, ਉਹ ਤਾਂ ਕੁਦਰਤ 'ਚ ਮੈਂ ਗੁਰੂ ਨਾਨਕ ਸਾਹਿਬ ਦੀ ਅੰਸ਼ 'ਚ ਪੈਦਾ ਹੋਈ ਹਾਂ ਤੇ ਮੈਂ ਆਪਣੇ ਆਪ ਨੂੰ ਬੜੀ ਭਾਗਾਂ ਵਾਲੀ ਸਮਝਦੀ ਹਾਂ ਜੀ।
ਮੈਂ ਪਰਮਜੀਤ ਸਿੰਘ ਭੰਗੂ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਮੌਜੂਦ ਹਾਂ ਅੱਜ ਕੌਂਸਲ ਆਫ ਸਿੱਖ ਆਰਗੇਨਾਈਜੇਸ਼ਨ, ਯਾਨੀ ਕਿ ਕੋਸੋ ਹਾਲ ਕੈਲਗਰੀ ਵਿਖੇ, ਜਿੱਥੇ ਕੈਲਗਰੀ ਲੇਖਕ ਸਭਾ ਕਲਚਰਲ ਐਸੋਸੀਏਸ਼ਨ ਦੀ ਮਹੀਨਾਵਾਰ ਮੀਟਿੰਗ ਹੋਈ। ਇਸ ਮੀਟਿੰਗ ਵਿੱਚ ਜਿੱਥੇ ਵਿਦਵਾਨਾਂ ਵੱਲੋਂ ਆਪਣੇ ਵਿਚਾਰ ਪੇਸ਼ ਕੀਤੇ ਗਏ, ਉੱਥੇ ਸਾਹਿਤਕ ਪ੍ਰੇਮੀਆਂ ਵੱਲੋਂ ਵੀ ਆਪੋ ਆਪਣੀਆਂ ਰਚਨਾਵਾਂ ਪੇਸ਼ ਕੀਤੀਆਂ ਗਈਆਂ। ਅਸੀਂ ਤੁਹਾਨੂੰ ਦਿਖਾਉਂਦੇ ਹਾਂ ਇਸ ਸਾਰੇ ਪ੍ਰੋਗਰਾਮ ਦੀਆਂ ਮੁੱਖ ਝਲਕੀਆਂ ਤੇ ਪ੍ਰਬੰਧਕਾਂ ਨਾਲ ਵੀ ਕਰਾਵਾਂਗੇ ਗੱਲਬਾਤ। ਤੁਸੀਂ ਬਣੇ ਰਹੋ Shivalik TV Channel ਦੇ ਨਾਲ।
ਸਾਡੇ ਕੈਲਗਰੀ ਦੇ ਵਿੱਚ ਹੋਰ ਵੀ ਲੇਖਕ ਸਭਾਵਾਂ ਨੇ। ਹਰ ਸ਼ਨੀਵਾਰ ਜਾਂ ਐਤਵਾਰ ਨੂੰ ਮੀਟਿੰਗ ਹੁੰਦੀ ਹੈ, ਸੋ ਜਿਹਦੇ ਨਾਲ ਸਾਹਿਤਕ ਮੇਲਾ ਹਰ ਹਫਤੇ ਲੱਗਾ ਰਹਿੰਦਾ ਹੈ। ਉਹਨਾਂ ਦੇ ਵਿੱਚੋਂ ਇੱਕ ਸ਼ਨੀਵਾਰ, ਪਹਿਲਾ ਸ਼ਨੀਵਾਰ ਜਿਹੜਾ ਉਹ ਕੈਲਗਰੀ ਲੇਖਕ ਸਭਾ ਦਾ ਹੁੰਦਾ ਐਸੇ ਹਾਲ ਦੇ ਵਿੱਚ। ਇਸ ਤੋਂ ਪਹਿਲਾਂ ਕਿ ਅਸੀਂ ਕਾਰਵਾਈ ਸ਼ੁਰੂ ਕਰੀਏ, ਬੇਦੀ ਬੰਸ ਦੇ ਨਾਲ ਉਹਨਾਂ ਦਾ ਸੰਬੰਧ ਸੀਗਾ ਤੇ ਉਹਨਾਂ ਦੇ ਬੰਸ ਦੇ ਵਿੱਚੋਂ ਸਭ ਤੋਂ ਵੱਡੀ ਇਹ ਗੱਲ ਸੀ ਕਿ ਉਹਨਾਂ ਨੇ ਆਪਣੇ ਪੁੱਤਰਾਂ ਨੂੰ ਗੱਦੀ ਨਹੀਂ ਦਿੱਤੀ, ਬਲਕਿ ਗੁਰੂ ਅੰਗਦ ਦੇਵ ਜੀ ਨੂੰ ਉਹਨਾਂ ਨੇ ਗੱਦੀ ਦੀ ਬਖਸ਼ਿਸ਼ ਕੀਤੀ। ਉਸ ਤੋਂ ਅੱਗੇ ਅਗਾਂਹ ਗੁਰੂ ਰਾਮਦਾਸ, ਗੁਰੂ ਅਮਰਦਾਸ ਤੇ ਫਿਰ ਗੁਰੂ ਅਰਜਨ ਦੇਵ ਜੀ ਜਦੋਂ ਗੁਰਗੱਦੀ ਦੇ ਵਾਰਸ ਬਣੇ ਨੇ ਤਾਂ ਅਜਿਹੇ ਹਾਲਾਤ ਹੋਏ ਕਿ ਗੱਦੀ ਜਿਹੜੀ ਸੀ ਉਹਨੂੰ ਘਰ ਦੇ ਵਿੱਚ ਹੀ ਰੱਖਣ ਦੀ ਪਿਰਤ ਚੱਲ ਪਈ। ਉਹਦੇ ਪਿੱਛੇ ਹੈਗੀਆਂ ਨੇ ਕਥਾਵਾਂ, ਇਸ ਵੇਲੇ ਉਹਨਾਂ ਦਾ ਵਰਣਨ ਨਹੀਂ ਕਰਾਂਗੇ, ਪਰ ਅਸੀਂ ਨਤਮਸਤਕ ਹਾਂ ਗੁਰੂ ਨਾਨਕ ਦੇਵ ਜੀ ਨੂੰ, ਬੇਦੀ ਬੰਸ ਦੇ ਵੰਸ਼ਜ ਜਿਹੜੇ ਸਾਡੇ ਕੋਲ ਨੇ।
ਮੈਂ ਗੁਰੂ ਨਾਨਕ ਸਾਹਿਬ ਦੀ 17ਵੀਂ ਪੀੜ੍ਹੀ ਹਾਂ ਡੇਰਾ ਬਾਬਾ ਨਾਨਕ ਤੋਂ। ਵੈਸੇ ਮੈਂ ਲੁਧਿਆਣੇ 'ਚ ਅੱਜ ਕੱਲ੍ਹ ਰਹਿੰਦੀ ਹਾਂ। ਲੁਧਿਆਣਾ ਬਲਾਕ 1 ਦੀ ਮੈਂ ਸਰਪੰਚ ਹਾਂ ਜੀ। ਤੇ ਇਹ ਮੇਰੀ ਤੀਜੀ ਵਿਜ਼ਿਟ ਹੈ ਕੈਲਗਰੀ 'ਚ। ਦੋ ਵਾਰੀ ਮੈਂ ਪਹਿਲਾਂ ਆਈ ਹਾਂ ਤੇ ਮੈਂ ਫੇਸਬੁੱਕ ਤੇ ਤੁਹਾਡੀ ਸਭਾ ਦੇਖਦੀ ਸੀ ਤੇ ਨਿਊਜ਼ 'ਚ ਪੜ੍ਹਦੀ ਸੀ ਤੇ ਮੈਂ ਕਿਹਾ ਮੈਂ ਜ਼ਰੂਰ ਜਾਣਾ ਆ, ਸਾਰਿਆਂ ਦੇ ਦਰਸ਼ਨ ਕਰਨੇ ਨੇ ਤੇ ਅੱਜ ਮੈਨੂੰ ਮੌਕਾ ਮਿਲਿਆ ਆ ਤੇ ਮੈਨੂੰ ਬੜਾ ਚੰਗਾ ਲੱਗਾ। ਮੇਰੇ ਫਾਦਰ 16ਵੀਂ ਪੀੜ੍ਹੀ ਸੀ ਜੀ, ਮੇਰੇ ਗ੍ਰੈਂਡਫਾਦਰ 15ਵੀਂ ਪੀੜ੍ਹੀ ਸੀ ਤੇ ਮੇਰੇ ਜਿਹੜੇ ਪੜਦਾਦਾ ਜੀ ਸੀ, ਉਹ 14ਵੀਂ ਪੀੜ੍ਹੀ ਸੀ। ਤੇ ਡੇਰਾ ਬਾਬਾ ਨਾਨਕ 'ਚ ਅਸੀਂ 525 ਸਾਲ ਪੁਰਾਣੇ ਰਹਿ ਰਹੇ ਹਾਂ ਜੀ। ਅੱਛਾ। ਬਾਬਾ ਸ਼੍ਰੀ ਚੰਦ ਸਾਹਿਬ ਨੇ, ਜਿਹੜੇ ਗੁਰੂ ਨਾਨਕ ਸਾਹਿਬ ਦੇ ਵੱਡੇ ਸਾਹਿਬਜ਼ਾਦੇ ਸੀਗੇ, ਬਾਬਾ ਸ਼੍ਰੀ ਚੰਦ ਸਾਹਿਬ, ਤੇ ਛੋਟੇ ਸਾਹਿਬਜ਼ਾਦੇ ਸੀ ਬਾਬਾ ਲਖਮੀ ਦਾਸ ਸਾਹਿਬ। ਗੁਰੂ ਬਾਬਾ ਸ਼੍ਰੀ ਚੰਦ ਸਾਹਿਬ ਨੇ ਡੇਰਾ ਬਾਬਾ ਨਾਨਕ ਵਸਾਇਆ ਸੀ। ਉੱਥੇ ਸਾਰੀਆਂ ਜਾਤਾਂ ਵਸਾਈਆਂ ਸੀ। ਉੱਥੇ ਖੱਤਰੀ ਨੇ, ਲੁਹਾਰ ਨੇ, ਘੁਮਿਆਰ ਨੇ, ਮਿਸਤਰੀ ਨੇ, ਹਰ ਜਾਤ ਉੱਥੇ ਉਹਨਾਂ ਨੇ ਵਸਾਈ ਸੀ ਜੀ। ਤੇ ਸਾਡਾ ਘਰ ਜਿਹੜਾ ਆ, ਉਹ 525 ਸਾਲ ਤੋਂ ਉਸ ਜਗ੍ਹਾ ਤੇ ਹੀ ਹੈ ਜਿੱਥੇ ਅਸੀਂ ਬਾਬਾ ਸ਼੍ਰੀ ਚੰਦ ਸਾਹਿਬ ਨੇ ਸਾਡਾ ਵਸਾਇਆ ਸੀ। ਤੇ ਉੱਥੇ ਸਾਡੀਆਂ ਸਮਾਧਾਂ ਨੇ ਜੀ। ਉੱਥੇ ਗੁਰੂ ਨਾਨਕ ਸਾਹਿਬ ਦੀ ਤੀਸਰੀ ਸਮਾਧ ਹੈ ਜੀ। ਦੋ ਸਮਾਧਾਂ ਕਰਤਾਰਪੁਰ ਸਾਹਿਬ ਪਾਕਿਸਤਾਨ 'ਚ ਨੇ, ਇੱਕ ਮੁਸਲਮਾਨਾਂ ਨੇ ਮਜ਼ਾਰ ਬਣਾਈ ਹੋਈ ਹੈ, ਤੇ ਇੱਕ ਸਮਾਧ ਹੈ ਜੀ ਜਿਹੜੀ ਗੁਰਦੁਆਰਾ ਸਾਹਿਬ ਦੇ ਅੰਦਰ ਹੈ, ਤੇ ਇੱਕ ਬਾਹਰ ਹੈ ਮਜ਼ਾਰ। ਤੇ ਜਦੋਂ ਉਹ ਰਾਵੀ ਨੂੰ ਲੱਗਦਾ ਹੈ ਜੀ ਕਰਤਾਰਪੁਰ ਸਾਹਿਬ, ਤੇ ਉਹ ਰਾਵੀ ਦੀ ਉਹਨੂੰ ਮਾਰ ਪੈਂਦੀ ਸੀ ਜਦੋਂ ਹੜ੍ਹ ਆਉਂਦਾ ਸੀ। ਤੇ ਬਾਬਾ ਸ਼੍ਰੀ ਚੰਦ ਸਾਹਿਬ ਨੇ ਦੇਖਿਆ ਕਿ ਰਾਵੀ ਸਮਾਧ ਨੂੰ ਨੁਕਸਾਨ ਹੋ ਰਿਹਾ ਹੈ, ਤੇ ਉਹਨਾਂ ਨੇ ਉਹ ਜਿਹੜਾ ਘੜਾ ਸੀ ਨਾ, ਚਾਦਰ ਜਿਸ 'ਚ ਦਬਾ ਕੇ ਘੜਾ ਸਮਾਧ ਬਣੀ ਸੀ, ਉਹ ਘੜਾ ਉਹਨਾਂ ਨੇ ਪੁੱਟ ਕੇ ਤੇ ਤੀਜੀ ਸਮਾਧ ਡੇਰਾ ਬਾਬਾ ਨਾਨਕ ਦਰਬਾਰ ਸਾਹਿਬ, ਬਹੁਤ ਅੱਛਾ ਗੁਰਦੁਆਰਾ ਸਾਹਿਬ ਹੈ ਜੀ, ਉਹਦੇ ਵਿੱਚ ਉਹਨਾਂ ਨੇ ਉਸ ਡੇਰਾ ਬਾਬਾ ਨਾਨਕ 'ਚ ਹੈ। ਤੇ ਮੈਂ ਭਾਗਾਂ ਵਾਲੀ ਹਾਂ ਜੀ, ਮੇਰਾ ਇਹਦੇ 'ਚ ਕੋਈ ਨਹੀਂ, ਮਤਲਬ ਕੁਦਰਤ 'ਚ ਮੈਂ ਗੁਰੂ ਨਾਨਕ ਸਾਹਿਬ ਦੀ ਅੰਸ਼ 'ਚ ਪੈਦਾ ਹੋਈ ਹਾਂ ਤੇ ਮੈਂ ਆਪਣੇ ਆਪ ਨੂੰ ਬੜੀ ਭਾਗਾਂ ਵਾਲੀ ਸਮਝਦੀ ਹਾਂ ਜੀ ਕਿ ਮੇਰੇ ਖੂਨ 'ਚ ਗੁਰੂ ਨਾਨਕ ਸਾਹਿਬ ਦਾ ਖੂਨ ਹੈ ਜੀ। ਬਾਬਾ ਸ਼੍ਰੀ ਚੰਦ ਸਾਹਿਬ ਜਿਹੜੇ ਸੀ ਉਹ ਉਦਾਸੀ ਸੀ। ਬਾਬਾ ਲਖਮੀ ਦਾਸ ਜੀ ਦੇ ਬੇਟੇ ਸੀ ਬਾਬਾ ਧਰਮ ਚੰਦ ਜੀ। ਤੇ ਜਦੋਂ ਬਾਬਾ ਲਖਮੀ ਦਾਸ ਜਿਹੜੇ ਸੀ ਉਹ ਸ਼ਿਕਾਰ ਕਰਦੇ ਸੀ, ਤੇ ਬਾਬਾ ਸ਼੍ਰੀ ਚੰਦ ਸਾਹਿਬ ਜਿਹੜੇ ਸੀ ਉਹ ਬਹੁਤ ਭਗਤੀ ਕਰਦੇ ਸੀ, ਬਹੁਤ ਜ਼ਿਆਦਾ ਉਹਨਾਂ ਨੇ ਭਗਤੀ ਕੀਤੀ ਤੇ ਗ੍ਰਹਿਸਤੀ 'ਚ ਨਹੀਂ ਗਏ ਉਹ। 135 ਸਾਲ ਦੇ ਉੱਪਰ ਉਹਨਾਂ ਦੀ ਉਮਰ ਹੋਈ ਤੇ ਉਹ ਸਾਰੀ ਉਹਨਾਂ ਨੇ ਆਪਣੀ ਏਜ ਜਿਹੜੀ ਹੈ ਉਹ ਭਗਤੀ 'ਚ ਬਿਤਾਈ। ਤੇ ਬਾਬਾ ਲਖਮੀ ਦਾਸ ਜੀ ਸ਼ਿਕਾਰ ਕਰਦੇ ਸੀ ਤੇ ਉਹਨਾਂ ਦੇ ਇੱਕ ਬੇਟੇ ਸੀ ਬਾਬਾ ਧਰਮ ਚੰਦ ਜੀ। ਉਹਨਾਂ ਨੇ ਕਿਹਾ ਵੀ ਤੁਸੀਂ ਇਹ ਵਾਲੇ ਕੰਮਾਂ 'ਚ ਪਏ ਹੋ ਤੇ ਤੁਹਾਨੂੰ ਉੱਪਰ ਜਾ ਕੇ ਲੇਖਾ ਦੇਣਾ ਪੈਣਾ, ਮੇਰੇ ਛੋਟੇ ਭਰਾ। ਉਹਨਾਂ ਨੇ ਕਿਹਾ ਵੀ ਜੇ ਮੈਨੂੰ ਗੁਰੂ ਨਾਨਕ ਦੇ ਪੁੱਤਰ ਨੂੰ ਲੇਖਾ ਦੇਣਾ ਪੈਣਾ ਤੇ ਮੈਂ ਅੱਜ ਹੀ ਲੇਖਾ ਦੇ ਦਿੰਨਾ ਵਾਂ। ਤੇ ਉਹ ਦੁਨੀਆ ਛੱਡ ਕੇ ਚਲੇ ਗਏ। ਇਹ ਬਿਲਕੁਲ ਰਾਈਟ ਹੈ ਜੀ, ਇਹਨੂੰ ਕੋਈ ਚੈਲੰਜ ਨਹੀਂ ਕਰ ਸਕਦਾ। ਬਾਬਾ ਸ਼੍ਰੀ ਚੰਦ ਸਾਹਿਬ ਨੇ ਲੰਬੀ ਬਾਂਹ ਕਰਕੇ ਬਾਬਾ ਧਰਮ ਚੰਦ ਜੀ ਨੂੰ ਲਾਹਿਆ, ਲਾਹ ਕੇ ਤੇ ਉਹਨਾਂ ਨੇ ਕਿਹਾ ਕਿ ਨਹੀਂ, ਗੁਰੂ ਨਾਨਕ ਦੀ ਕੁੱਲ ਅੱਗੇ ਚੱਲਣੀ ਚਾਹੀਦੀ ਹੈ। ਬਾਬਾ ਧਰਮ ਚੰਦ ਜੀ ਤੋਂ ਬਾਅਦ ਫਿਰ ਅੱਗੋਂ ਬਾਬਾ ਸ਼੍ਰੀ ਚੰਦ ਸਾਹਿਬ ਨੇ, ਉਹਨਾਂ ਨੇ ਆਪਣੇ ਪੈਰ ਦੇ ਅੰਗੂਠੇ ਨੂੰ ਮੂੰਹ 'ਚ ਪਾ ਕੇ ਬਾਬਾ ਧਰਮ ਚੰਦ ਜੀ ਨੂੰ ਪਾਲਿਆ।
ਤੇ ਉਹ ਅੱਗੋਂ ਬੇਦੀ ਅੰਸ਼ ਜਿਹੜੀ ਹੈ, ਅੱਜ ਵੀ ਡੇਰਾ ਬਾਬਾ ਨਾਨਕ ਦੇ ਵਿੱਚ ਗੁਰੂ ਨਾਨਕ ਸਾਹਿਬ ਦਾ ਖੂਨ ਹੈ ਜੀ। ਹਾਂਜੀ, ਉਹ ਸਾਡੇ ਘਰ ਜਿਹੜੇ ਨੇ ਉਹ 525 ਸਾਲ ਪੁਰਾਣੇ ਨੇ। ਅੱਜ ਵੀ ਤੁਸੀਂ ਉੱਥੇ ਜਾ ਕੇ ਪੁੱਛ ਸਕਦੇ ਹੋ ਕਿਸੇ ਨੂੰ ਕਿ ਜਿਹੜੇ ਅੰਮੀ ਸ਼ਾਹੀਏ ਨੇ, ਬਾਬਾ ਸੁਖਦੀਪ ਸਿੰਘ ਬੇਦੀ ਨੇ, ਮੇਰੇ ਬ੍ਰਦਰ ਨੇ, ਉਹ ਮਤਲਬ ਇਹ ਸਾਰੀ ਹਰ ਇੱਕ ਜਗ੍ਹਾ ਤੇ ਹਰ ਸ਼ਹਿਰ 'ਚ ਸਾਡੇ ਗੁਰੂ ਨਾਨਕ ਦਰਬਾਰ ਨੇ। ਨਾਨਕ ਦਰਬਾਰ ਹੈ ਜਿੱਥੇ ਗੁਰੂ ਨਾਨਕ ਨਾਮ ਲੇਵਾ ਸੰਗਤ ਜਿਹੜੀ ਹੈ ਉਹ ਉਹਨਾਂ ਨੂੰ ਜੋੜਿਆ ਜਾਂਦਾ ਹੈ ਜੀ। ਤੇ ਮੈਂ ਬਹੁਤ ਅੱਜ ਅੱਛਾ ਲੱਗਾ ਤੁਹਾਨੂੰ ਸਾਰਿਆਂ ਨੂੰ ਮਿਲ ਕੇ। ਮੇਰੀ ਮਨੋਂ ਇੱਛਾ ਸੀ ਵੀ ਮੈਂ ਤੁਹਾਨੂੰ ਮਿਲਾਂ, ਕਿਉਂਕਿ ਮੈਂ ਫੇਸਬੁੱਕ ਤੇ ਦੇਖਦੀ ਸੀ ਸਾਰਿਆਂ ਨੂੰ, ਤੇ ਅੱਜ ਮੈਨੂੰ ਮੌਕਾ ਮਿਲਿਆ ਤੇ ਮੈਨੂੰ ਬਹੁਤ ਅੱਛਾ ਲੱਗਿਆ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੁਧ ਭਾਵੈ ਤਾਂ ਨਾਮ ਜਪਾਵੈ, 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 ਸੋ ਭਾਵੈ ਤਾਂ ਨਾਮ ਜਪਾਵੈ।
ਇਹ ਅਵੱਲੀ ਵਗਦੀ ਹਵਾ ਜ਼ਮਾਨੇ ਦੀ, ਪੱਤਾ ਪੱਤਾ ਕਿਰਦਾ ਹਾਮੀ ਭਰ ਜਾਂਦਾ। ਨਿਰਪੱਤਰੇ ਰੁੱਖਾਂ ਦੀ ਗਾਥਾ ਕੌਣ ਸੁਣੇ, ਨਿਰਪੱਤਰੇ ਰੁੱਖਾਂ ਦੀ ਗਾਥਾ ਕੌਣ ਸੁਣੇ, ਪੰਛੀ ਵੀ ਖੁਦ ਗਰਜ਼ ਕਿਨਾਰਾ ਕਰ ਜਾਂਦਾ। ਉੱਥੇ ਤਾਂ ਪੰਛੀ ਵੀ ਆਲ੍ਹਣਾ ਨਹੀਂ ਪਾਉਂਦਾ। ਹੁਣ ਤਾਂ ਆਪਣੇ ਸੱਤ ਬਗਾਨੇ ਹੋ ਜਾਂਦੇ, ਹੁਣ ਤਾਂ ਆਪਣੇ ਸੱਤ ਬਗਾਨੇ ਹੋ ਜਾਂਦੇ, ਮੇਰ ਤੇਰ ਦਾ ਹੌਕਾ ਅੰਦਰੇ ਮਰ ਜਾਂਦਾ। ਰਾਤ ਕੁੜੀ ਨੂੰ ਜਦ ਵੀ ਜਿਉਂ ਨੇ ਚੁੰਮਿਆ ਹੈ, ਸੰਗ ਸੂਹੀ ਪ੍ਰਭਾਤ ਦੁਮੇਲ ਪਸਰ ਜਾਂਦਾ। ਧੰਨਵਾਦ।
ਪਿਓ ਦਾਦੇ ਦੀ ਕਾਰ ਹੈ, ਪਠਾਨ ਰਿਹਾ ਹੈ ਗਰਜ। ਦੀਦਾਰੇ ਕਰ ਨਾਨਕ ਗੁਰ ਦੇ, ਬੋਲੀ ਪਠਾਣੀ ਐ। ਪਤੀ ਜੀ ਧਿਆਨ ਲਗਾ ਕੇ ਸੁਣਨੀ ਏ ਬਾਣੀ ਐ। ਜਾਪ ਦਾ ਬਾਲ ਮੈਨੂੰ ਰਤਨਾਂ ਦੀ ਖਾਣੀ ਐ। ਯੂਸਫ ਤੋਂ ਸੋਹਣਾ ਤੇ ਚੰਦ ਮੁਖ ਬਾਲ ਜੀ, ਵੇਚੀ ਨਾ ਅਰਜੈ ਮੇਰੀ ਰੂਪ ਅਕਾਲ ਜੀ, ਆ ਵੇਚੀ ਨਾ ਅਰਜੈ ਮੇਰੀ। ਮੁਖ ਤੋਂ ਬੋਲ ਚੰਦਰੀਏ ਚੰਗੇ ਕੋਈ ਕੱਢ ਤੂੰ, ਛਡਾਉਣੀ ਏ ਸੱਪ ਦੇ ਮੂੰਹ ਚੋਂ ਆਈ ਹੋਈ ਡੱਡ ਤੂੰ। ਛੱਡ ਦੇ ਵਿਚਾਰ ਚੰਦਰੇ ਆਪਣੇ ਦੇ ਛੱਡ ਤੂੰ, ਪੇਸ਼ਾ ਹੈ ਖਾਨਦਾਨੀ ਮੇਰਾ ਦੇ ਪਾਰ ਨੀ। ਵੱਡਿਆਂ ਦੀ ਮੁਸ਼ਕਲ ਮੈਨੂੰ ਛੱਡਣੀ ਹੈ ਕਾਰ ਨੀ, ਵੱਡਿਆਂ ਦੀ ਮੁਸ਼ਕਲ ਮੈਨੂੰ।
ਐ ਸਾਡੀ ਦੁਨੀਆ
ਵੇਦ ਕਤੇਬ ਪੁਕਾਰ ਦੇ ਕਹਾ ਰਿਖੀਆਂ ਮੁਨੀਆਂ। ਭਵ ਸਾਗਰ ਚੋਂ ਤਾਰਦੀ ਰਤਨਾਂ ਦੀ ਖਾਣੀ, ਭਲਾ ਮੰਗੇ ਸਰਬੱਤ ਦਾ ਗੁਰੂ ਨਾਨਕ ਦੀ ਬਾਣੀ। ਨਾ ਕੋਈ ਬੈਰੀ ਆਪਣਾ, ਨਾ ਦਿਸੇ ਬਗਾਨਾ, ਰਲ ਕੇ ਬਹਿਣਾ ਦੱਸੇ ਸਾਨੂੰ ਇਹ ਪਿਆਰ ਤਰਾਨਾ। ਬੇਸ਼ੱਕ ਹੋਏ ਗਰੀਬਣੀ ਚਾਹੇ ਹੋਵੇ ਸ਼ਾਹਣੀ, ਭਲਾ ਮੰਗੇ ਸਰਬੱਤ ਦਾ ਗੁਰੂ ਨਾਨਕ ਦੀ ਬਾਣੀ। ਭਲਾ ਮੰਗੇ ਸਰਬੱਤ ਦਾ ਗੁਰੂ ਨਾਨਕ ਦੀ ਬਾਣੀ।
ਗੁਰੂ ਤੇਗ ਬਹਾਦਰ ਜੀ ਨੇ ਉਸੇ ਜਨੇਊ ਨੂੰ ਪਵਾਏ ਜਾਣ ਲਈ ਮਿਲਾਇਆ ਨਾ ਜਾਵੇ, ਆਪਣੀ ਕੁਰਬਾਨੀ ਦੇ ਦਿੱਤੀ। ਇਹ ਦੋਵੇਂ ਗੱਲਾਂ ਨੇ ਜਿਹੜੀਆਂ ਬਹੁਤ ਜ਼ਿਆਦਾ ਡੂੰਘੀਆਂ ਤੇ ਵਿਚਾਰਨ ਵਾਲੀਆਂ ਨੇ। ਅਸੀਂ ਅੱਜ ਦੇ ਸਿੱਖਾਂ ਜਿਹੜੀ ਉਸ ਤੋਂ ਬਹੁਤ ਜ਼ਿਆਦਾ ਹਟ ਚੁੱਕੇ ਹਾਂ। ਮੈਨੂੰ ਇਸ ਗੱਲ ਕੋਈ ਝਿਜਕ ਨਹੀਂ ਕਹਿਣ ਦੇ ਵਿੱਚ, ਮੇਰੇ ਵਰਗੇ ਪਖੰਡੀ ਨੇ ਜਿਹੜੇ, ਅਸੀਂ ਪਖੰਡਾਂ ਦੇ ਵਿੱਚ ਬਹੁਤ ਜ਼ਿਆਦਾ, ਅੰਗਰੇਜ਼ੀ ਕਹਿੰਦੇ ਨੇ ਫਾਰਮ ਪ੍ਰੋਸੀਡਸ ਐਂਡ ਫੀਲਿੰਗ, ਅਸੀਂ ਉਸ ਫੀਲਿੰਗ ਤੋਂ ਬਹੁਤ ਦੂਰ ਹਾਂ, ਉਸ ਭਾਵਨਾ ਤੋਂ ਬਹੁਤ ਦੂਰ ਹਾਂ ਜਿਹੜੀ ਸਾਨੂੰ ਗੁਰੂ ਸਾਹਿਬ ਨੇ ਸਿਖਾਈ ਸੀਗੀ। ਕਾਰਨ ਇੱਕੋ ਹੀ ਹੈ, ਗੁਰਬਾਣੀ 'ਚ ਇੱਕ ਲਾਈਨ ਹੈ, ਪੇੜ ਮਾਇਆ ਦੇ ਮੋਹ ਦੇ ਵਿੱਚ ਪੈ ਚੁੱਕੇ ਹਾਂ, ਆਪਣੇ ਗੱਦੀਦਾਰੀਆਂ 'ਚ ਪੈ ਚੁੱਕੇ ਹਾਂ, ਲੇਕਿਨ ਅਸਲੀ ਚੀਜ਼ ਜਿਹੜੀ ਬਾਬੇ ਨਾਨਕ ਦੀ ਬਾਣੀ ਜਿਹੜੀ ਕਹਿ ਰਹੀ ਹੈ, ਉਸ ਤੋਂ ਅਸੀਂ ਦੂਰ ਜਾ ਰਹੇ ਹਾਂ। ਇਹ ਗੱਲ ਬਹੁਤ ਹੀ ਜ਼ਿਆਦਾ ਚਿੰਤਾ ਵਾਲੀ ਹੈ। ਕਾਰਨ ਕੀ ਹੈ ਕਿ ਅਸੀਂ ਗੁਰਬਾਣੀ 'ਚ ਕਹਿੰਦੇ ਹਾਂ, ਮੋਇਆਂ ਸਾਰ ਨਾ ਕਾਈ। ਅਸੀਂ ਜਿਸ ਢੰਗ ਨਾਲ ਨਿਪੀੜੇ ਜਾ ਰਹੇ ਹਾਂ ਵਿਰੋਧੀਆਂ ਵੱਲੋਂ, ਸਾਜ਼ਿਸ਼ਕਾਰੀਆਂ ਵੱਲੋਂ, ਸਰਕਾਰਾਂ ਵੱਲੋਂ, ਅਸੀਂ ਜਾਂ ਤਾਂ ਉਸ ਤੋਂ ਵਾਕਫ ਨਹੀਂ ਹੈਗੇ, ਜੇ ਵਾਕਫ ਹੀ ਹਾਂ ਤਾਂ ਅਸੀਂ ਆਵਾਜ਼ ਚੁੱਕਣ ਦੀ ਇਸ ਵੇਲੇ ਸਮਰੱਥਾ ਗਵਾ ਚੁੱਕੇ ਹਾਂ। ਇਸ ਗੱਲ ਵਿੱਚ ਕਹਿਣ ਦੀ ਸਾਨੂੰ ਕੋਈ ਝਿਜਕ ਨਹੀਂ ਹੈਗੀ ਕਿ ਜੋ ਕੁਛ ਇਸ ਵੇਲੇ ਅੱਜ ਦੇ ਹਾਲਾਤ ਨੇ, ਜੇ ਹੋ ਰਹੇ ਨੇ, ਤਾਂ ਉਸ ਦੇ ਲਈ ਬਹੁਤ ਜ਼ਿਆਦਾ ਹੱਦ ਤੱਕ ਅਸੀਂ ਖੁਦ ਵੀ ਜ਼ਿੰਮੇਵਾਰ। ਇਸ ਗੱਲ 'ਚ ਕੋਈ ਝੂਠ ਨਹੀਂ। ਗੁਰੂ ਨਾਨਕ ਸਾਹਿਬ ਨੇ ਜਦੋਂ ਜਨੇਊ ਨੂੰ ਨਕਾਰਿਆ ਸੀਗਾ, ਇੱਕ ਮਿੰਟ ਲਈ ਉਸ ਦ੍ਰਿਸ਼ ਨੂੰ ਆਪਾਂ ਸਾਹਮਣੇ ਲੈ ਕੇ ਆਈਏ, ਉਸ ਨੂੰ ਵਿਜ਼ੂਅਲਾਈਜ਼ ਕਰਨ ਦੀ ਕੋਸ਼ਿਸ਼ ਕਰੀਏ ਕਿ ਗੁਰੂ ਨਾਨਕ ਸਾਹਿਬ ਜਿਸ ਪਰਿਵਾਰ ਦੇ ਵਿੱਚੋਂ ਸੀਗੇ, ਉਹ ਸਾਰੇ ਖਾਨਦਾਨ ਜਿਹੜਾ ਜਨੇਊ ਪਾਉਂਦਾ ਸੀਗਾ। ਉਸ ਵੇਲੇ ਦੀ ਰੀਤ ਸੀਗੀ ਕਿ ਜਦੋਂ ਬੱਚਾ ਇਸ ਉਮਰ ਤੇ ਆਉਂਦਾ ਹੈ ਕਿ ਉਹ ਜਨੇਊ ਪਾਇਆ ਜਾਂਦਾ ਹੈ। ਬਾਪੂ ਨੇ ਸਾਰਾ ਇਕੱਠ ਕਰ ਲਿਆ, ਰਿਸ਼ਤੇਦਾਰ ਬੁਲਾ ਲਏ, ਪਿੰਡ ਵਾਲੇ ਆ ਗਏ, ਪਤਵੰਤੇ ਆ ਗਏ। ਬਾਪੂ ਵੀ ਕਹਿੰਦਾ ਕਹਾਉਂਦਾ ਸੀਗਾ, ਪਤਵੰਤਾ ਸੀਗਾ। ਜਨੇਊ ਪਾਉਣ ਲੱਗੇ ਜਦੋਂ, ਤਾਂ ਉਦੋਂ ਗੁਰੂ ਨਾਨਕ ਨਾ ਕਰਦੇ ਕਿ ਮੈਂ ਇਹ ਜਨੇਊ ਨਹੀਂ ਪਾਉਣਾ, ਇਹਦਾ ਫਾਇਦਾ ਦੱਸੋ ਕੀ ਹੋਏਗਾ? ਆਪਾਂ ਸਾਰੇ, ਮੈਂ ਸਾਰੀ ਡਿਟੇਲ ਵੀ ਨਹੀਂ ਜਾਂਦਾ ਹੈਗਾ, ਆਪਾਂ ਸਾਰੇ ਸ਼ਬਦ ਪੜ੍ਹਦੇ ਹਾਂ, ਦਇਆ ਕੱਬਾ ਸੰਤੋਖ ਸੂਤ ਜਤ ਗੰਢੀ ਸਤ ਵੱਟ। ਗੁਰੂ ਸਾਹਿਬ ਨੇ ਕਿਹਾ ਕਿ ਮੈਂ ਤਾਂ ਉਹ ਜਨੇਊ ਪਾਉਂਗਾ ਜਿਹੜਾ ਕਦੇ ਟੁੱਟੇ ਨਾ।
ਠੀਕ ਸਮੇਂ ਨਾਲ ਜਿਹੜੇ ਨਹੀਂ ਤੁਰਦੇ, ਠੀਕ ਸਮੇਂ ਨਾਲ ਠੀਕ ਸਮੇਂ ਤੇ ਜਿਹੜੇ ਨਹੀਂ ਤੁਰਦੇ, ਉਹ ਲੰਘ ਗਏ ਨੂੰ ਤੱਕ ਕੇ ਬਹਿ ਕੇ ਝੁਰਦੇ ਨੇ।
ਜੰਗ ਨੂੰ ਜਾਣ ਵਾਲੇ ਕਦੇ ਵੀ ਅੱਛਾ ਕਹਿ ਕੇ ਨਹੀਂ ਜਾਂਦੇ, ਮੈਂ ਛੇਤੀ ਮੁੜ ਆਵਾਂਗਾ ਕਹਿ ਕੇ ਤੁਰਦੇ ਨੇ। ਆਪਣੋ ਆਪਣੇ ਸਭ ਦੇ ਕੋਲ ਮਖੌਟੇ ਹੁੰਦੇ ਨੇ, ਕੁਝ ਖਾਸ ਲੋਕ ਹੀ ਚਿਹਰੇ ਲੈ ਕੇ ਤੁਰਦੇ ਨੇ, ਕੁਝ ਖਾਸ ਲੋਕ ਹੀ ਚਿਹਰੇ ਲੈ ਕੇ।
ਚਿਹਰੇ।
ਗੀਤ ਲਿਖਾਂ ਉਸ ਕਾਗਜ਼ ਤੇ ਜਿਹੜਾ ਪਤੰਗਾਂ ਵਿੱਚ ਹੁੰਦਾ ਹੈ। ਡੋਰ ਉਸਦੀ ਕੱਟ ਦੇਵਾਂ, ਉਹ ਨ੍ਹੇਰੀਆਂ ਵਿੱਚ ਵੀ ਉੱਡਦੀ ਜਾਵੇ। ਬਿਜਲੀਆਂ ਨੂੰ ਕੋਲ ਬੁਲਾ, ਬੱਦਲ ਪੜ੍ਹਨ ਇਹ ਗੀਤ ਮੇਰੇ। ਮੀਂਹ ਵਿੱਚ ਅੱਖਰ ਲੱਥਣ ਨਾ, ਸ਼ਾਹੀ ਹੋਵੇ ਉਸ ਢੰਗ ਦੀ। ਸੁਰਮਾ ਪਾ ਪਾ ਇੱਲਾਂ ਆਈਆਂ, ਸੁਰਮਾ ਪਾ ਪਾ ਇੱਲਾਂ ਆਈਆਂ, ਪਤੰਗ ਮੇਰੀ ਨੂੰ ਯਾਰ ਬਣਾਇਆ।
ਹਿੰਦ ਦੀ ਚਾਦਰ ਤੇਗ ਬਹਾਦਰ ਦਿੱਲੀ ਦੇ ਵਿੱਚ ਆਏ ਐ। ਤਿਲਕ ਜੰਜੂ ਦੀ ਰਾਖੀ ਖਾਤਰ ਗੁਰੂਆਂ ਸੀਸ ਕਟਾਏ ਐ, ਸਤਿਗੁਰਾਂ ਸੀਸ ਕਟਾਏ। ਹਿੰਦ ਦੀ ਚਾਦਰ ਤੇਗ ਬਹਾਦਰ ਦਿੱਲੀ ਦੇ ਵਿੱਚ ਆਏ ਐ। ਤਿਲਕ ਜੰਜੂ ਦੀ ਰਾਖੀ ਖਾਤਰ ਸਤਿਗੁਰਾਂ ਸੀਸ ਕਟਾਏ ਐ, ਗੁਰੂਆਂ ਸੀਸ ਕਟਾਏ ਐ। ਆਏ ਚੱਲ ਕਸ਼ਮੀਰ ਤੋਂ ਪੰਡਤ ਥੱਕੇ ਹੰਭੇ ਹਾਰੇ। ਆਏ ਚੱਲ ਕਸ਼ਮੀਰ ਤੋਂ ਪੰਡਤ ਥੱਕੇ ਹੰਭੇ ਹਾਰੇ। ਗੁਰੂ ਨਾਨਕ ਦੇ ਦਰ ਤੋਂ ਮਿਲਦੇ ਦੁਖੀਆਂ ਤਾਈਂ ਸਹਾਰੇ। ਗੁਰੂ ਨਾਨਕ ਦੇ ਦਰ ਤੇ ਮਿਲਦੇ ਦੁਖੀਆਂ ਤਾਈਂ ਸਹਾਰੇ।
ਕਹੇ ਏਕਤਾ ਇਨਸਾਨੀਅਤ ਨਾਲ ਰਹੋ ਸਾਰੇ ਭਰਪੂਰ। ਲੱਖ ਵੰਡੀਆਂ ਪਾ ਲਓ ਤੇ ਲੱਖ ਲਕੀਰਾਂ ਵਾਹ ਲਓ, ਪਰ ਉਸ ਦੇ ਪਿਆਰ ਦੀ ਹਰੇਕ ਉੱਤੇ ਵਸਦੀ ਭੂਰ। ਮਨ ਉੱਚਾ ਕਰਕੇ ਹਉ ਵਿੱਚ ਸਦਾ ਨਾ ਉਬਲੋ, ਮਨ ਉੱਚਾ ਕਰਕੇ ਹਉ ਵਿੱਚ ਸਦਾ ਨਾ ਉਬਲੋ, ਉਹ ਤਾਂ ਮਨ ਨੀਵਾਂ ਮਤ ਉੱਚੀ ਦਾ ਸਦਾ ਹੋਕਾ ਦੇਵੇ। ਇਕੱਲਾ ਮੰਨਣਾ ਨਹੀਂ, ਹਿਰਦੇ ਵਸਾ ਕੇ ਉਸਦੇ ਮਾਰਗ ਤੇ ਚੱਲੀਏ। ਮਨ ਤੇ ਦਿਮਾਗੋਂ ਭਰੇ ਰਹਿ, ਭਲਾ ਕਰੋ ਕੋਈ ਧੋਖਾ ਨਾ ਦੇਵੇ।
ਉਸ ਦੇ ਹੁਕਮ ਨਾਲ ਸਾਰੇ ਇੱਕੋ ਸ਼ਕਤੀ ਦੇ ਪੁੰਜ ਨੇ। ਆਪਾਂ ਟੁੱਟੇ ਵੀ ਜੋੜ ਕੇ ਏਕੇ ਨਾਲ ਦਿਮਾਗ ਰੁਸ਼ਨਾਉਣੇ ਨੇ। ਛੋਟੀ ਸੋਚ ਛੱਡ ਕੇ ਆਪਣੇ ਆਪਣੇ ਹਿਰਦੇ ਸੌੜੇ ਕਰਕੇ ਹੱਕ ਸੱਚ ਤੇ ਕਿਰਤ ਕਰਕੇ ਕਿਰਦਾਰ ਨੇ ਚਮਕਾਉਣੇ ਨੇ।
ਪੈਨਸ਼ਨ ਲੈ ਰਹੇ ਇੰਡੀਆ ਤੋਂ ਵੀ ਵਧੀਆ ਪੈਨਸ਼ਨ ਹੁਣ ਲੱਖ ਤੋਂ ਘੱਟ ਨਹੀਂ ਮਿਲਦੀ ਟੀਚਰਾਂ ਨੂੰ, ਤੁਹਾਡੇ ਵਰਗੇ ਪ੍ਰੋਫੈਸਰਾਂ ਨੂੰ, ਤੇ ਇੱਥੇ ਵੀ ਪੈਨਸ਼ਨ ਲੱਗੀ ਹੋਈ ਆ। ਥੋੜ੍ਹਾ ਜਿਹਾ ਵੱਧ ਯੋਗਦਾਨ ਪਾ ਦੇਣ। ਬਾਕੀ ਆਪਾਂ ਨੂੰ ਦੇਖੋ ਗੁਰੂ ਸਾਹਿਬ ਦਾ ਹੈਗਾ ਵੀ ਦਸਵਾਂ ਹਿੱਸਾ ਕੱਢਣਾ ਚਾਹੀਦਾ। ਜੇ ਕੱਢਾਂਗੇ ਤਾਂ ਸੁਖੀ ਰਵਾਂਗੇ, ਨਹੀਂ ਤਾਂ ਬੱਚਿਆਂ ਨੇ ਮਤਲਬ ਗਲਤ ਕੰਮ 'ਚ ਲੱਗ ਜਾਣਗੇ। ਸਾਡੇ ਬਾਬਾ ਜੀ ਨੂੰ ਜਦੋਂ ਫਰੀਡਮ ਫਾਈਟਰ ਸੀ, ਉਹਨਾਂ ਨੂੰ ਪੁੱਛਿਆ ਗਿਆ ਜੱਜ ਨੇ ਐਡਰੈਸ ਤੇ, ਉਹ ਕਹਿੰਦਾ ਵੀ ਤੁਸੀਂ ਜਦੋਂ ਮੈਂਬਰਸ਼ਿਪ ਕੱਟਦੇ ਹੋ ਉਦੋਂ ਤੁਸੀਂ ਮਤਲਬ ਇਹਨਾਂ ਤੋਂ ਚੰਦਾ ਲੈਂਦੇ ਆ 20 ਰੁਪਈਏ। ਉਹਨੇ ਦੱਸਿਆ ਵੀ ਇਹ ਸਾਡਾ ਜਿਹੜਾ ਧਰਮ ਹੈ, ਇਹਦੇ ਵਿੱਚ ਨਾ ਮਤਲਬ ਕੋਈ ਚੰਦਾ ਨਹੀਂ ਲਿਆ ਜਾਂਦਾ, ਦਸਵਾਂ ਆਪਦੇ ਕੱਢ ਕੇ ਪ੍ਰੋਫਿਟ ਚੋਂ ਦਿੱਤਾ ਜਾਂਦਾ ਗੁਰੂ ਸਾਹਿਬ ਦੇ ਨਾਮ 'ਤੇ। ਉਹ ਮੈਂ ਇਸ ਤਰ੍ਹਾਂ ਕਹਿਣਾ ਚਾਹੁੰਦਾ, ਮੇਰੀ ਗੁੱਸਾ ਕਰਿਓ ਨਾ ਗੱਲ ਦਾ, ਕਿ ਜਿਹਨਾਂ ਦੀ ਡਬਲ ਪੈਨਸ਼ਨ ਆ ਉਹ ਥੋੜ੍ਹਾ ਜਿਹਾ ਵੱਧ ਦੇ ਦਿਓ, ਦੂਜਿਆਂ ਨੂੰ ਵੀ ਦੇਣਾ ਚਾਹੀਦਾ ਸਾਨੂੰ ਸਾਰਿਆਂ ਨੂੰ, ਜਿੰਨਾ ਵੱਧ ਤੋਂ ਵੱਧ ਕੋਸ਼ਿਸ਼ ਕਰੀਏ। ਪੈਸੇ ਤੋਂ ਬਿਨਾਂ ਕੋਈ ਕੰਮ ਨਹੀਂ ਚੱਲਦਾ। ਚਲੋ ਜਿਹੜੇ ਨਵੇਂ ਆਏ ਆ ਥੋੜ੍ਹਾ ਜਿਹਾ ਅਵਾਇਡ ਕਰ ਲੈਣ, ਘੱਟ ਕਰ ਲੈਣ ਹੌਲੀ ਹੌਲੀ।
ਕਿਰਤ ਕਰੋ, ਵੰਡ ਛਕੋ, ਨਾਮ ਜਪੋ। ਮੇਰੀ ਅੱਜ ਪੰਜਵੀਂ ਪੀੜ੍ਹੀ ਹੈ।
ਚਲੋ, ਬਹੁਤ ਮਿਹਰਬਾਨੀ ਜੀ, ਭੇਜ ਦਿਆ ਕਰਾਂਗੇ ਤੁਹਾਨੂੰ ਆਪਾਂ ਚੈਨਲ ਤੇ।
ਦਾਦੀ ਜੀ, ਪਿਤਾ ਜੀ, ਮੈਂ ਖੁਦ, ਮੇਰੇ ਬੱਚੇ, ਮੇਰੇ ਪੋਤਰੇ ਪੋਤਰੀਆਂ। ਮੈਂ ਆਸ ਕਰਦਾ ਮੇਰੇ ਪੋਤਰੇ ਪੋਤਰੀਆਂ ਵੀ ਇਸੇ ਲਗਨ 'ਚ ਲੱਗਣਗੇ। ਦਾਦਾ ਜੀ ਲੈ ਕੇ, ਪਿਤਾ ਤੋਂ ਲੈ ਕੇ ਮੈਂ ਖੁਦ, ਤਿੰਨੋਂ ਬੱਚੇ ਸਫਲ ਹੈ, ਸਖਤ ਮਿਹਨਤ ਕਰਦੇ ਹੈ, ਕਿਰਤ ਵੀ ਕਰਦੇ ਹੈ, ਮੇਰਾ ਨਾਮ ਵੀ ਉੱਚਾ ਕੀਤਾ ਹੈ। ਇਹੀ ਮੈਂ ਆਸ ਕਰਦਾ, ਮੈਂ ਸਵੇਰੇ ਅਰਦਾਸ ਵੀ ਕਰਦਾ ਵੀ ਮੇਰੀ ਨੂੰਹ, ਮੇਰੀ ਪਿਆਰੀ ਬੇਟੀ ਹੰਸਨੀਤ ਕੌਰ ਨੂੰ ਪਿਆਰੀ ਤੇ ਵਧੀਆ ਔਲਾਦ ਬਖਸ਼ੀ ਹੈ ਉਹ।
ਤਪਦੀ ਲੁਕਾਈ ਤਾਈਂ ਠੰਡ ਵਰਤਾਏ, ਛੇੜ ਮਰਦਾਨਿਆਂ ਰਬਾਬ ਬਣ ਆਏ। ਤਪਦੀ ਲੁਕਾਈ ਤਾਈਂ ਠੰਡ ਵਰਤਾਏ, ਛੇੜ ਮਰਦਾਨਿਆਂ ਰਬਾਬ ਬਣ ਆਏ। ਤਪਦੀ ਲੁਕਾਈ ਜੱਗ ਦੀਆਂ ਪੀੜਾਂ ਹੁਣ ਜਾਂਦੀਆਂ ਨ ਥੰਮੀਆਂ, ਕਰਨੀਆਂ ਪੈਣੀਆਂ ਉਦਾਸੀਆਂ ਨ ਲੰਮੀਆਂ। ਜੱਗ ਦੀਆਂ ਪੀੜਾਂ ਹੁਣ ਜਾਂਦੀਆਂ ਨ ਥੰਮੀਆਂ, ਕਰਨੀਆਂ ਪੈਣੀਆਂ ਉਦਾਸੀਆਂ ਨ ਲੰਮੀਆਂ। ਰੱਬੀ ਫੁਰਮਾਨ ਜਾ ਕੇ ਲੋਕਾਂ ਨੂੰ ਸੁਣਾਏ, ਛੇੜ ਮਰਦਾਨਿਆਂ ਰਬਾਬ ਬਣ ਆਏ।
ਚੱਕ ਬਦੀ ਲੁਕਾਏ।
ਖਾਲਸੇ ਦੀ ਫਤਿਹ ਹੈ, ਆਪਾਂ ਸਾਰਿਆਂ ਦੀ ਫਤਿਹ ਹੈ। ਇੱਕ ਕਵੀ ਨੇ ਕਿਹਾ ਹੈ, जिसकी जुबान पे फतेह उसकी मैदान में फतेह, जिसकी जुबान पे फतेह उसकी मैदान में फतेह, और जिसकी मैदान में फतेह उसकी जहान में फतेह। ਅਰਜ਼ ਹੈ, ਦਿਨ ਚੜ੍ਹਿਆ ਹੈ ਅੱਜ ਹਰ ਦਿਨ ਵਰਗਾ, ਪਰ ਅੱਜ ਦਾ ਦਿਨ ਕੁਝ ਖਾਸ ਹੋਵੇ। ਆਪਣੇ ਲਈ ਮੰਗਦੇ ਹਾਂ ਰੋਜ਼, ਪਰ ਅੱਜ ਸਰਬੱਤ ਦੇ ਭਲੇ ਦੀ ਅਰਦਾਸ ਹੋਵੇ। ਕਰਦੇ ਹਾਂ ਅਰਦਾਸ ਵਾਹਿਗੁਰੂ, ਸਾਡਾ ਇਹ ਸੁਪਨਾ ਸਾਕਾਰ ਹੋਵੇ, ਹਰ ਸਿਰ ਤੇ ਹੋਵੇ ਪੱਗ ਸੋਹਣੀ, ਹਰ ਦਿਸਦਾ ਬੰਦਾ ਸਰਦਾਰ ਹੋਵੇ।
ਮੇਰਾ ਸਿਰਲੇਖ ਹੈ ਜੀ ਆਈਲੈਟਸ ਵਾਲੀਆਂ ਕੁੜੀਆਂ।
ਅੱਛਾ।
ਕਈ ਕੁੜੀਆਂ ਪਿਓ ਦਾ ਬੋਝ ਹੌਲਾ ਕਰਨ ਲਈ ਆਈਲੈਟਸ ਕਰਦੀਆਂ, ਵਿਆਹ ਕਰਵਾਉਂਦੀਆਂ, ਬਾਹਰਲੇ ਮੁਲਕਾਂ 'ਚ ਜਾ ਨਾਲੇ ਪੜ੍ਹਦੀਆਂ ਤੇ ਨਾਲੇ ਸ਼ਿਫਟਾਂ ਵੀ ਲਾਉਂਦੀਆਂ, ਪਿਓ ਦੀ ਪੱਗ ਤੇ ਲਈਆਂ ਲਾਵਾਂ ਦੀ ਲਾਜ ਰੱਖਦੀਆਂ ਤੇ ਨਾ ਸਿਰਫ ਆਪਦੇ ਘਰ ਵਾਲੇ ਨੂੰ ਹੀ, ਸਗੋਂ ਘਰ ਵਾਲੇ ਦੇ ਘਰ ਵਾਲਿਆਂ ਨੂੰ ਵੀ ਪੇਪਰ ਭੇਜ ਬਾਹਰਲੇ ਮੁਲਕਾਂ ਦੇ ਵੀਜ਼ੇ ਦਵਾਉਂਦੀਆਂ। ਘਰ ਵਾਲੇ ਦੇ ਪਰਿਵਾਰ ਦੀ ਇੱਜ਼ਤ ਕਰਦੀਆਂ, ਖਿਆਲ ਰੱਖਦੀਆਂ ਤੇ ਪਰਿਵਾਰ ਦੇ ਜੀਆਂ ਨੂੰ ਦਿਲੋਂ ਅਪਣਾਉਂਦੀਆਂ। ਤਾਂ ਵੀ ਪਤਾ ਨਹੀਂ ਕਿਉਂ ਇਹ ਕੁੜੀਆਂ ਘਰ ਵਾਲੇ ਦੇ ਘਰ ਵਾਲਿਆਂ ਨੂੰ ਪਸੰਦ ਹੀ ਨਹੀਂ ਆਉਂਦੀਆਂ, ਪਸੰਦ ਹੀ ਨਹੀਂ ਆਉਂਦੀਆਂ ਆਈਲੈਟਸ ਵਾਲੀਆਂ ਕੁੜੀਆਂ। ਧੰਨਵਾਦ ਜੀ।
ਇਹੋ ਹੀ ਪੰਜਾਬ ਜਿਹੜਾ ਲਾਹੌਰ ਤੋਂ ਲੈ ਕੇ ਗੁੜਗਾਵਾਂ ਤੱਕ 36 ਜ਼ਿਲ੍ਹੇ ਜਿਹਦੇ ਹੁੰਦੇ ਸੀ, ਤੇ ਉਹਨੂੰ ਵੰਡ ਕੇ ਲਾਲਚੀ ਲੀਡਰਾਂ ਨੇ, ਸਵਾਰਥੀ ਲੀਡਰਾਂ ਨੇ, ਆਪਣੇ ਕੁਰਸੀ ਦੇ ਭੁੱਖੇ ਲੁਟੇਰੇ ਲੀਡਰਾਂ ਨੇ ਇਹਨੂੰ ਛੋਟਾ ਜਿਹਾ ਕਰ ਦਿੱਤਾ 12 ਜ਼ਿਲ੍ਹੇ ਦਾ। ਹੌਲੀ ਹੌਲੀ ਤਿੰਨ ਚਾਰ ਮੁੱਖ ਮੰਤਰੀ ਜਿਹੜੇ ਬਣੇ, ਕਿਸੇ ਨੇ ਦੋ, ਕਿਸੇ ਨੇ ਤਿੰਨ ਜ਼ਿਲ੍ਹੇ ਬਣਾ ਕੇ, ਤੇ ਅੱਜ 23 ਜ਼ਿਲ੍ਹੇ ਭਾਵੇਂ ਉਹਦੇ ਬਣਾਤੇ ਆ, ਪਰ ਬਹੁਤ ਛੋਟਾ ਪੰਜਾਬ ਜਿਹੜਾ ਰਹਿ ਗਿਆ। ਇਸੇ ਤਰ੍ਹਾਂ ਗੁਰੂ ਨਾਨਕ ਦੇਵ ਜੀ ਬਾਰੇ ਵੀ ਇੱਥੇ ਗੱਲਬਾਤਾਂ ਹੋਈਆਂ, ਬਹੁਤ ਸਾਰੀਆਂ ਕਵਿਤਾਵਾਂ ਵੀ ਬੋਲੀਆਂ ਗਈਆਂ। ਉਹ ਬਹੁਤ ਤਕੜੇ ਸਮਾਜ ਸੁਧਾਰਕ ਹੋਏ ਆ ਸਿੱਖ ਕੌਮ ਦੇ ਪਹਿਲੇ ਗੁਰੂ ਗੁਰੂ ਨਾਨਕ ਦੇਵ ਜੀ, ਜਿਨ੍ਹਾਂ ਨੇ ਸਮਾਜ ਨੂੰ ਨਵੀਂ ਸੇਧ ਦੇਣ ਵਾਸਤੇ ਚਾਰੇ ਕੂਟਾਂ ਦੇ ਵਿੱਚ, ਚਾਰੇ ਦਿਸ਼ਾਵਾਂ ਦੇ ਵਿੱਚ ਆਪਣੀਆਂ ਫੇਰੀਆਂ ਜਿਹੜੀਆਂ ਪਾਈਆਂ। ਉਹਦੇ ਵਿੱਚ ਸੱਚ ਤੇ ਆਧਾਰਿਤ ਸਮਾਜ ਦੀ ਉਸਾਰੀ ਵਾਸਤੇ ਉਹਨਾਂ ਨੇ ਵੱਖ-ਵੱਖ ਲੋਕਾਂ ਨੂੰ ਸੰਦੇਸ਼ ਦਿੱਤਾ ਔਰ ਨਿਚੋੜ ਕੱਢ ਕੇ ਤੇ ਇੱਕ ਕਿਰਤ ਕਰੋ, ਵੰਡ ਛਕੋ ਤੇ ਨਾਮ ਜਪੋ ਦਾ ਜਿਹੜਾ ਸੰਦੇਸ਼ ਆ ਆਖਰ ਦੇ ਵਿੱਚ ਉਹਨਾਂ ਨੇ ਸਾਰਿਆਂ ਨੂੰ ਦਿੱਤਾ। ਇੱਥੇ ਜਸਵਿੰਦਰ ਸਿੰਘ ਰਪਾਲ ਜੀ ਬੋਲ ਕੇ ਗਏ ਆ, ਉਹਨਾਂ ਦੀ ਇੱਕ ਇੱਕ ਗੱਲ ਤੇ ਅਮਲ ਕਰਨ ਦੀ ਲੋੜ ਆ। ਉਹਨਾਂ ਦੀਆਂ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਤੇ ਅਸੀਂ ਬਿਲਕੁਲ ਚੱਲ ਨਹੀਂ ਰਹੇ ਔਰ ਚੱਲਣਾ ਚਾਹੀਦਾ ਸਾਨੂੰ। ਉਹਨਾਂ ਦੀਆਂ ਸਾਰੀਆਂ ਗੱਲਾਂ ਜਿਹੜੀਆਂ ਬਹੁਤ ਵਧੀਆ ਸੀ ਜਿਹੜੀਆਂ ਉਹਨਾਂ ਨੇ ਕਹੀਆਂ ਕਿ ਕਿਸ ਤਰ੍ਹਾਂ ਅਸੀਂ ਗੁਰੂ ਨਾਨਕ ਦੇਵ ਜੀ ਨੂੰ ਸਹੀ ਰੂਪ ਦੇ ਵਿੱਚ, ਸੱਚੇ ਅਰਥਾਂ ਦੇ ਵਿੱਚ ਕਿਵੇਂ ਮੰਨ ਸਕਦੇ ਹਾਂ। ਸਮਾਂ ਬਹੁਤ ਥੋੜ੍ਹਾ, 5 ਵਜੇ ਤੱਕ ਹੀ ਹੁੰਦਾ। ਮੈਂ ਇੱਕ ਬੇਨਤੀ ਕਰਨੀ ਚਾਹਾਂਗਾ ਕਿ ਮੈਂ Shivalik TV Channel ਦਾ ਰਿਪੋਰਟਰ ਦੇ ਤੌਰ ਤੇ ਪਿਛਲੇ 4 ਸਾਲ ਤੋਂ ਕੈਲਗਰੀ ਦੇ ਵਿੱਚ ਸੇਵਾਵਾਂ ਨਿਭਾ ਰਿਹਾ ਤੇ ਅਸੀਂ ਕੋਸ਼ਿਸ਼ ਹੁੰਦੀ ਹੈ ਸਾਡੀ ਵੀ ਕਿਸੇ ਵੀ ਸਾਹਿਤਕ ਸਭਾ ਦੀ ਜਾਂ ਸੀਨੀਅਰ ਸਿਟੀਜ਼ਨ ਦੀ ਸੁਸਾਇਟੀ ਐਸੋਸੀਏਸ਼ਨ ਦੀ ਕੋਈ ਵੀ, ਚਾਹੇ ਮਹੀਨਾਵਾਰ ਮੀਟਿੰਗ ਹੈ, ਚਾਹੇ ਕੋਈ ਸਾਲਾਨਾ ਪ੍ਰੋਗਰਾਮ ਨੇ, ਉਹਨਾਂ ਦੀ ਕਵਰੇਜ ਕਰਕੇ ਤੇ ਅਸੀਂ ਆਪਣੇ ਚੈਨਲ ਦੇ ਉੱਤੇ ਚਲਾਉਂਦੇ ਹਾਂ। ਤੇ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਜੇ ਇਹਨਾਂ ਨੇ ਅਜੇ ਵੀ ਕਿਸੇ ਭੈਣ ਭਰਾ ਨੇ ਸਾਡੇ Shivalik TV Channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਲਾਈਕ ਸ਼ੇਅਰ ਕਰਨ ਤੇ ਘੰਟੀ ਵਾਲਾ ਬਟਨ ਵੀ ਜ਼ਰੂਰ ਦਬਾ ਦੇਣ ਤਾਂ ਕਿ ਚੈਨਲ ਤੇ ਚੱਲ ਰਹੀਆਂ ਵੀਡੀਓ ਸਮੇਂ ਸਿਰ ਤੁਹਾਡੇ ਤੱਕ ਪਹੁੰਚ ਸਕਣ। ਧੰਨਵਾਦ।
ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਅੱਜ ਦੀ ਮੀਟਿੰਗ ਨੂੰ ਜਿਹੜੇ ਚਾਰ ਚੰਨ ਲਾਏ ਆ, ਬਹੁਤ ਹੀ ਤੁਹਾਡਾ ਸਾਰਿਆਂ ਦਾ ਧੰਨਵਾਦ। ਇਹਦੇ ਵਿੱਚ ਮੈਂ ਸੈਕਟਰੀ ਸਾਹਿਬ ਨੂੰ, ਜਿਵੇਂ ਸਿੱਧੂ ਸਾਹਿਬ ਕਹਿ ਹੀ ਗਏ ਆ ਕਿ ਬਹੁਤ ਵੱਡੀ ਇਹਨਾਂ ਦੀ ਦੇਣ ਆ, ਇਹਨਾਂ ਦੀ ਜਿਹੜੀ ਹੈਗੀ ਆ ਸ਼ਬਦਾਂ ਦੇ ਵਿੱਚ ਇੰਨੀ ਖਿੱਚ ਆ ਜਿਹਦੇ ਕਰਕੇ ਤੁਸੀਂ ਹੁਣ ਤੱਕ ਬੈਠੇ ਹੋ, ਤੇ ਇਹਨਾਂ ਨੂੰ ਇਸ ਚੀਜ਼ ਦਾ ਬਹੁਤ ਬਹੁਤ ਸਤਿਕਾਰ ਸਨਮਾਨ ਜਾਂਦਾ। ਤੇ ਬਾਕੀ ਸਾਡੇ ਜਿਹੜੇ ਪੁਰਾਣੇ ਮੈਂਬਰਾਂ ਦੇ ਵਿੱਚੋਂ ਸੁਰਿੰਦਰ ਸਿੰਘ ਢਿੱਲੋਂ ਤੇ ਮਨਮੋਹਨ ਸਿੰਘ ਬਾਠ, ਇਹਨਾਂ ਦਾ ਵੀ ਯੋਗਦਾਨ ਬੜਾ ਆ। ਕਦੇ ਵੀ ਇਹ ਕਿਸੇ ਵੀ ਮੀਟਿੰਗ ਨੂੰ ਇਹਨਾਂ ਨੇ, ਮੇਰਾ ਖਿਆਲ ਆ, ਮਿਸ ਨਹੀਂ ਕੀਤਾ ਵੀ 22 ਸਾਲ ਹੋ ਗਏ ਆ। ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ। ਜਿੱਦਾਂ ਜਿਸ ਤਰੀਕੇ ਦੇ ਨਾਲ ਇਹ ਡੈਡੀਕੇਟਡ ਹੈ ਇਸ ਸਭਾ ਦੇ ਲਈ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਨਾਲ ਹੀ ਜਿਹੜੇ ਅੱਜ ਦੇ ਪ੍ਰੋਗਰਾਮ ਬਣਾਏ ਗਏ ਆ, ਉਹਨਾਂ ਨੂੰ ਪੂਰੇ ਫੁੱਲਫਿਲ ਕਰਨ ਲਈ ਉਹ ਸਿਰਫ ਤੁਹਾਡੀ ਸਹਿਯੋਗ ਨਾਲ ਹੀ ਪੂਰੇ ਕੀਤੇ ਜਾ ਸਕਦੇ। ਤੁਸੀਂ ਵੱਧ ਤੋਂ ਵੱਧ ਇਹਦੇ ਲਈ ਹਿੱਸਾ ਪਾਉਂਦੇ ਰਹੋ, ਆਪਣੇ ਸ਼ਬਦਾਂ ਦੇ ਨਾਲ, ਆਪਣੀਆਂ ਰਚਨਾਵਾਂ ਦੇ ਨਾਲ, ਕਵਿਤਾ ਕਹਾਣੀਆਂ ਦੇ ਨਾਲ, ਤੇ ਨਾਲ ਹੀ ਤੁਹਾਡੀ ਹਾਜ਼ਰੀ ਉਹ ਤੋਂ ਵੀ ਇੰਪੋਰਟੈਂਟ ਆ, ਤਾਂ ਕਿ ਇਹਨੂੰ ਆਪਾਂ ਹੋਰ ਵੀ ਇਸ ਕਮਰੇ ਤੋਂ, ਇਸ ਚਾਰ ਦੀਵਾਰੀ ਤੋਂ ਬਾਹਰ ਬਾਹਰ ਤੱਕ ਲੈ ਕੇ ਜਾ ਸਕੀਏ। ਇਹਦੇ ਵਿੱਚ ਇਹੋ ਜਿਹੀਆਂ ਗੱਲਾਂ ਬਾਤਾਂ ਹੋਇਆ ਕਰਨਗੀਆਂ ਤੇ ਉਹ ਵਧੀਆ ਗੱਲ ਹੈ, ਤਾਂ ਕਿ ਲੋਕ ਇੱਥੇ ਪਹੁੰਚਣ ਵਾਲੇ ਨਹੀਂ, ਸਗੋਂ ਕਿ ਇਹਦੀਆਂ ਰਿਪੋਰਟਾਂ ਪੜ੍ਹਨ ਵਾਲੇ ਵੀ ਇਹਦੀ ਸਿਫਤ ਕਰਨ ਤੇ ਉਹਨੂੰ ਦੇਖ ਕੇ ਨਿਰਾਸ਼ ਹਾਰਨ ਵਾਲੇ ਹਾਰ ਤੋਂ ਜੇ ਨਾ ਹੋਣ ਨਿਰਾਸ਼, ਢੰਗ ਤਰੀਕਾ ਸੋਚ ਕੇ ਪੂਰੀ ਕਰਨ ਪਿਆਸ, ਢੰਗ ਤਰੀਕਾ ਸੋਚ ਕੇ ਪੂਰੀ ਕਰਨ ਪਿਆਸ, ਆਪਣੇ ਹਿੱਤ ਤਿਆਗ ਕੇ ਬੰਦਾ ਬਣਦਾ ਨੇਕ, ਆਪਣੇ ਹਿੱਤ ਤਿਆਗ ਕੇ ਬੰਦਾ ਬਣਦਾ ਨੇਕ, ਲਾਲਚ ਵਿੱਚ ਮਨ ਡੋਲਦਾ ਕੀਤੇ ਯਤਨ ਅਨੇਕ।
ਪਤਾ ਉਸ ਨੂੰ ਲੱਗ ਗਿਆ ਹੋਣਾ ਕਿ ਮੇਰਾ ਵੀ ਸਾਹਿਤ ਨਾਲ ਕੋਈ ਵਾਸਤਾ ਹੈ। ਮੈਂ ਸ਼ਹਿਰ ਦੀ ਸਾਹਿਤ ਸਭਾ ਵਿੱਚ ਜਾਂਦਾ ਰਹਿੰਦਾ ਹਾਂ। ਹੁਣ ਤੁਸੀਂ ਦੇਖਿਓ ਸਾਹਿਤ ਸਭਾ ਦੇ ਅਨੁਭਵ। ਮੈਂ ਸ਼ਹਿਰ ਦੀ ਸਾਹਿਤ ਸਭਾ ਵਿੱਚ ਜਾਂਦਾ ਰਹਿੰਦਾ ਹਾਂ। ਮੈਨੂੰ ਲੱਗਿਆ ਕਿ ਮੈਂ ਇਸ ਨੂੰ ਪੁੱਛਾਂ ਕਦੋਂ ਆਇਆ ਕੈਨੇਡਾ, ਤੇ ਉਹ ਆਪ ਹੀ ਕਹਾਣੀ ਦਾ ਮੁੱਖ ਪਾਤਰ ਕਦੋਂ ਆਇਆ ਕੈਨੇਡਾ? ਉਸ ਦੱਸਿਆ ਕਿ ਉਹ ਆਪਣੀ ਕੁੜੀ ਕੋਲੇ ਥੋੜ੍ਹੇ ਸਮੇਂ ਲਈ ਆਇਆ। ਮੈਂ ਕਿਹਾ ਜੀ, ਸਾਡੀ ਸਭਾ ਦੀ ਮੀਟਿੰਗ ਹੈ 10 ਤਰੀਕ।
ਅੱਜ ਕੋਸੋ ਹਾਲ ਕੈਲਗਰੀ ਦੇ ਹਾਲ ਦੇ ਵਿੱਚ ਮੀਟਿੰਗ ਹੋਈ ਹੈ ਕੈਲਗਰੀ ਲੇਖਕ ਸਭਾ ਕਲਚਰਲ ਐਸੋਸੀਏਸ਼ਨ ਦੀ ਮਹੀਨਾਵਾਰ ਮੀਟਿੰਗ। ਇਸ ਮੀਟਿੰਗ ਦੇ ਵਿੱਚ ਮੈਡਮ ਗੁਰਚਰਨ ਕੌਰ ਥਿੰਦ, ਜਿਹੜੇ ਇਹ ਸਕੱਤਰ ਵੀ ਨੇ ਕੈਲਗਰੀ ਲੇਖਕ ਸਭਾ ਕਲਚਰਲ ਐਸੋਸੀਏਸ਼ਨ ਦੇ ਤੇ ਕੈਲਗਰੀ ਵੂਮਨ ਕਲਚਰ ਐਸੋਸੀਏਸ਼ਨ ਦੇ ਵੀ ਉਹ ਕੋਆਰਡੀਨੇਟਰ ਨੇ, ਹੋਰ ਵੀ ਬਹੁਤ ਸਾਰੀਆਂ ਸੰਸਥਾਵਾਂ ਦੇ ਵਿੱਚ ਉਹ ਅਹੁਦੇਦਾਰ ਨੇ। ਕਰਦੇ ਹਾਂ ਗੱਲਬਾਤ। ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
Shivalik TV Channel ਤੇ ਤੁਹਾਡਾ ਸਵਾਗਤ ਹੈ।
ਮਿਹਰਬਾਨੀ, ਸ਼ੁਕਰੀਆ।
ਅੱਜ ਜਿਹੜੀ ਮੀਟਿੰਗ ਹੋਈ ਹੈ ਜੀ, ਬੜੀ ਭਰਵੀਂ ਤੇ ਬੜੇ ਵਿਚਾਰ ਵਟਾਂਦਰੇ ਵੀ ਹੋਏ ਆ। ਇਹਦੇ ਵਿੱਚ ਗੁਰਪੁਰਬ ਗੁਰੂ ਨਾਨਕ ਦੇਵ ਜੀ ਦਾ ਤੇ ਪੰਜਾਬ ਦਿਵਸ ਵੀ ਅੱਜ ਹੈਗਾ, 1 ਨਵੰਬਰ 1966 ਨੂੰ ਜਦੋਂ ਪੰਜਾਬ ਸੂਬਾ ਬਣਿਆ, ਛੋਟਾ ਜਿਹਾ ਰਹਿ ਗਿਆ। ਕੀ ਕਹਿਣਾ ਚਾਹੋਗੇ ਅੱਜ ਦੀ ਮੀਟਿੰਗ ਬਾਰੇ?
ਬਿਲਕੁਲ ਜੀ, ਅੱਜ ਦੀ ਮੀਟਿੰਗ ਜਿਹੜੀ ਹੈ ਨਵੰਬਰ ਮਹੀਨੇ ਦੇ ਮੁੱਖ ਦਿਹਾੜਿਆਂ ਨੂੰ ਅਸੀਂ ਸਮਰਪਿਤ ਕੀਤੀ ਸੀ, ਜਿਨ੍ਹਾਂ ਦੇ ਵਿੱਚੋਂ ਜਿਵੇਂ ਕਿ ਹੁਣੇ ਤੁਸੀਂ ਦੱਸ ਰਹੇ ਸੀ ਕਿ ਪੰਜਾਬ ਡੇ ਨੂੰ ਵੀ ਅਸੀਂ ਗੱਲਬਾਤ ਉਹਦੇ ਬਾਰੇ ਕੀਤੀ ਹੈ। ਗੁਰੂ ਨਾਨਕ ਦੇਵ ਜੀ ਦਾ ਜਨਮ ਉਤਸਵ ਗੁਰਪੁਰਬ ਜਿਹੜਾ ਹੈ ਉਹ ਵੀ ਸਾਡਾ 5 ਨਵੰਬਰ ਨੂੰ ਹੈ ਤੇ ਇਸ ਤੋਂ ਇਲਾਵਾ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਸ਼ਹਾਦਤ ਦਿਵਸ ਜਿਹੜਾ ਉਹ ਪੂਰੇ ਦੇਸ਼ ਦੇ ਵਿੱਚ ਤੇ ਵਿਦੇਸ਼ਾਂ ਦੇ ਵਿੱਚ ਮਨਾਇਆ ਜਾ ਰਿਹਾ। ਅਸੀਂ ਇਹ ਦਿਹਾੜਾ ਸਮਰਪਿਤ ਕੀਤਾ ਸੀ ਕਿ ਸਾਨੂੰ ਸਿੱਖੀ ਜੀਵਨ ਦੀ ਕੀ ਜਿਹੜੀ ਸੇਧ ਹੈ ਉਹ ਗੁਰੂਆਂ ਵੱਲੋਂ ਮਿਲੀ ਹੈ, ਅਸੀਂ ਅੱਜ ਉਸ ਦੇ ਉੱਪਰ ਕਿੰਨਾ ਕੁ ਪੂਰੇ ਉਤਰੇ ਹਾਂ ਤੇ ਕਿੰਨਾ ਕਿੱਥੇ ਖਲੋਤੇ ਆ, ਇਹਦੇ ਬਾਰੇ ਭਰਵੀਂ ਵਿਚਾਰ ਚਰਚਾ ਹੋਈ ਹੈ। ਹਰ ਇੱਕ ਨੇ ਦਿਲ ਖੋਲ੍ਹ ਕੇ ਵਿਚਾਰ ਦਿੱਤੇ ਨੇ। ਖਾਸ ਤੌਰ ਤੇ ਰੂਪਾਲ ਜੀ ਨੇ ਬਹੁਤ ਹੀ ਜਿਹੜੇ ਚੁਣੌਤੀ ਭਰਪੂਰ ਪੱਖ ਨੇ ਉਹਨਾਂ ਨੂੰ ਛੋਹਿਆ, ਇਹਦੇ ਬਾਰੇ ਵਿਚਾਰ ਜਿਹੜੇ ਨੇ ਉਹ ਸਾਂਝੇ ਹੋਏ। ਉਮੀਦ ਹੈ ਕਿ ਇਹ ਵਿਚਾਰ ਜਿਹੜੇ ਨੇ ਸਾਡੀ ਸਭਾ ਦੇ ਰਾਹੀਂ ਜਿੰਨੇ ਵੀ ਲੋਕੀ ਹਾਜ਼ਰ ਸੀ ਉਹਨਾਂ ਤੱਕ ਪਹੁੰਚੇ ਨੇ ਤੇ ਹੋਰ ਦੂਰ ਦੂਰ ਤੱਕ ਵੀ ਪਹੁੰਚਣਗੇ। ਸੋ ਮੇਰੀ ਇਹੋ ਹੀ ਕਹਿਣਾ ਹੈ ਅੱਜ ਦੀ ਮੀਟਿੰਗ ਦੇ ਬਾਰੇ ਦੇ ਵਿੱਚ ਤੇ thank you Shivalik TV ਕਿ ਤੁਸੀਂ ਇਸ ਨੂੰ ਕਵਰ ਕੀਤਾ।
ਤੁਹਾਨੂੰ ਭੈਣ ਜੀ ਸਾਡੇ Shivalik TV Channel ਤੇ ਦੇਸ਼ਾਂ ਵਿਦੇਸ਼ਾਂ 'ਚ ਈਵਨ ਸੰਸਾਰ ਪੱਧਰ ਤੇ ਵੇਖਿਆ ਜਾ ਰਿਹਾ।
ਮਿਹਰਬਾਨੀ।
ਤੁਸੀਂ ਆਪਣੀ ਵੱਲੋਂ ਆਵਾਮ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਵਿੱਚੋਂ ਬਾਹਰ ਨਿਕਲੀਏ, ਸਿਰਫ ਅਸੀਂ ਤੋਤਾ ਰਟਨ ਨਾ ਕਰੀਏ, ਬਲਕਿ ਜੋ ਗੁਰਬਾਣੀ ਦੇ ਵਿੱਚ ਅਸਲ ਦੇ ਵਿੱਚ ਗਿਆਨ ਹੈ ਉਸ ਗਿਆਨ ਨੂੰ ਪ੍ਰੈਕਟੀਕਲੀ ਆਪਣੇ ਅੰਦਰ ਲੈ ਕੇ ਆਈਏ। ਉਹ ਜਿਵੇਂ ਕਿਹਾ ਗਿਆ ਕਿ ਇੱਕ ਚੰਗਾ ਮਾਡਲ ਸਿੱਖ ਹੋਵੋ ਤੁਸੀਂ, ਮਾਡਲ ਵਿਅਕਤੀ ਹੋਵੋ, ਦੱਸਣ ਦੀ ਲੋੜ ਹੀ ਨਾ ਪਵੇ, ਲੋਕੀ ਸਾਨੂੰ ਵੇਖ ਕੇ ਹੀ ਉਸ ਜੀਵਨ ਨੂੰ ਅਪਣਾਉਣ ਲਈ ਉਤਾਵਲੇ ਹੋ ਜਾਣ। ਇਹ ਹੈ ਮੈਨੂੰ ਲੱਗਦਾ ਸਿੱਖੀ ਦਾ ਉਦੇਸ਼। ਬਾਬੇ ਨਾਨਕ ਨੇ ਨਹੀਂ ਸੀ ਕਿਹਾ ਕਿ ਮੈਨੂੰ ਮੰਨੋ, ਲੋਕੀ ਬਾਬੇ ਨਾਨਕ ਨੂੰ ਮੰਨਣ ਲੱਗ ਗਏ ਕਿਉਂਕਿ ਬਾਬੇ ਨਾਨਕ ਦਾ ਇੱਕ ਐਗਜ਼ੈਂਪਲਰੀ ਜੀਵਨ ਸੀ। ਅਸੀਂ ਵੀ ਉਹੋ ਜਿਹਾ ਜੀਵਨ ਜਿਸ ਹੱਦ ਤੱਕ ਹੋ ਸਕੇ ਅਪਣਾਉਣ ਦਾ ਯਤਨ ਕਰੀਏ ਤੇ ਉਮੀਦ ਹੈ ਕਿ ਤਾਂ ਹੀ ਅਸੀਂ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲ ਸਕਦੇ ਹਾਂ।
ਬਹੁਤ ਬਹੁਤ ਮਿਹਰਬਾਨੀ ਭੈਣ ਜੀ।
ਸ਼ੁਕਰੀਆ।